ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਆਪਾਂ ਨਵੇਂ ਸ਼ੋਰੂਮ ਦੀ ਵੀਡੀਓ ਪਾਈ ਸੀ, ਤੁਹਾਨੂੰ ਕਿਹਾ ਸੀ ਕਿ ਆਪਾਂ ਨਵੇਂ ਸੂਟਾਂ ਦੇ ਤੇ ਕਮੀਜ਼ ਪਜਾਮੇ ਦੇ ਰੇਟ ਸਮੇਤ ਹਾਜ਼ਰ ਹੋਵਾਂਗੇ। ਅੱਜ ਆਪਣੀ ਪਹਿਲੀ ਵੀਡੀਓ ਹੈ ਫੁਲਕਾਰੀ ਤੇ, ਜੋ ਕਿ ਚਨੂਨ ਦੀ ਫੁਲਕਾਰੀ ਹੈ, 2.5 ਮੀਟਰ ਦੀ ਫੁਲਕਾਰੀ ਹੈ ਜੀ। ਬਹੁਤ ਸੋਹਣੀ ਫੁਲਕਾਰੀ ਹੈ, ਵਧੀਆ ਫਿਨਿਸ਼ਿੰਗ ਨਾਲ ਆਪਾਂ ਫੁਲਕਾਰੀਆਂ ਲੈ ਕੇ ਆਏ ਆ। ਬਹੁਤ ਸੋਹਣੀਆਂ ਫੁਲਕਾਰੀਆਂ ਨੇ, ਪੂਰੀਆਂ ਵੱਡੀਆਂ ਫੁਲਕਾਰੀਆਂ ਨੇ। ਠੀਕ ਹੈ ਜੀ, ਇਹ ਫੁਲਕਾਰੀਆਂ ਚਨੂਨ ਤੇ ਨੇ ਜੀ, ਸਾਰਾ ਵਰਕ ਚਨੂਨ ਤੇ ਹੋਇਆ ਹੋਇਆ ਫੁਲਕਾਰੀਆਂ ਦਾ। ਇਹਦੇ ਬਹੁਤ ਵਧੀਆ ਡਿਜ਼ਾਈਨ ਪਏ ਨੇ। ਤੇ ਰੇਟ ਕੀ ਹੈ? ਰੇਟ ਸਿਰਫ 700 ਰੁਪਿਆ ਜੀ। ਠੀਕ ਹੈ ਜੀ, ਤੇ ਮਿਲੂ ਕਿੱਥੋਂ? ਬਾਬਾ ਲੇਖ ਰਾਮ ਕਲਾਥ ਹਾਊਸ, ਨੰਗਲ ਕਲਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਨਵੇਂ ਸੂਟ ਨਾਲ ਜਾਂ ਨਵੇਂ ਕਮੀਜ਼ ਪਜਾਮੇ ਨਾਲ ਤੇ ਨਵੇਂ ਰੇਟ ਨਾਲ ਜੀ। ਧੰਨਵਾਦ ਜੀ ਸਾਰਿਆਂ ਦਾ। ਆ ਤੁਸੀਂ ਹੁਣ ਇਹਦੇ ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ, ਲਿਜਾ ਸਕਦੇ ਹੋ ਜੀ ਸਾਰਿਆਂ ਨੂੰ। ਧੰਨਵਾਦ ਜੀ।